ਤੁਸੀਂ ਕਿਹਾ ਵੀ ਆਪਾਂ ਪੰਜਾਬ ਬਚਾਉਣ ਲਈ ਆਏ ਸੀ ਤੇ ਰਾਜਨੀਤੀ ਬਦਲਣ ਆਏ ਸੀ, ਰਾਜਨੀਤੀ ਬਿਲਕੁਲ ਬਦਲ ਗਈ, ਪਰ ਪੰਜਾਬ ਕਿੰਨਾ ਕੁ ਤੁਹਾਨੂੰ ਬਚਿਆ ਲੱਗਦਾ? ਕਿਉਂਕਿ ਨਸ਼ਾ ਵੀ ਉਵੇਂ ਆ, ਕਰਪਸ਼ਨ ਵੀ ਹੈਗੀ ਆ, ਸੱਚਾਈ ਆ ਜਿਹੜੀ ਹਕੀਕਤ ਆ ਧਰਤੀ ਦੀ। ਆ ਕੱਲ੍ਹ ਹੀ ਦੋ 23 ਸਾਲ ਦੇ ਨੌਜਵਾਨ ਮੁੰਡੇ ਜਿਹੜੇ ਉਹਨਾਂ ਦੀਆਂ ਜਾਨਾਂ ਗਈਆਂ। ਫਿਰ ਪੰਜਾਬ ਹਜੇ ਆਪਾਂ ਬਚਾਉਣ ਵਾਲੇ ਰਾਹ ਤੇ, ਆਪਾਂ ਇੱਕ ਇਹ ਦਾਅਵਾ ਨਹੀਂ ਕਰ ਸਕਦੇ ਕਿ ਪੰਜਾਬ ਬਚ ਗਿਆ। ਤੁਸੀਂ ਅਕਸਰ ਇੰਟਰਵਿਊਜ਼ ਕਿਹਾ, ਤੁਹਾਡੀਆਂ ਸਾਰੀਆਂ ਇੰਟਰਵਿਊ ਸੁਣੀਆਂ ਕਿ ਇੱਕ ਨਰੇਗਾ ਮਜ਼ਦੂਰ ਦਾ ਪੁੱਤ ਉੱਥੇ ਬਹਿ ਗਿਆ, ਤਾਂ ਮੇਰੇ ਮਨ 'ਚ ਹੁੰਦਾ ਸੀ ਵੀ ਇੱਕ ਦਾ ਤਾਂ ਬਹਿ ਗਿਆ, ਪਰ ਦੂਜਿਆਂ ਦਾ ਵੀ ਆਰਥਿਕ ਪੱਧਰ ਸੁਧਰਦਾ, ਉਹਨਾਂ ਦੇ ਵੀ ਹਾਲਾਤ ਸੁਧਰਨੇ ਚਾਹੀਦੇ ਸੀ। ਤਾਂ ਮਨ 'ਚ ਇੱਕੋ ਸਵਾਲ ਸੀ ਕਿ ਜਿੰਨੀ ਮਿਹਨਤ ਕੀਤੀ ਸੀ ਉਹੀ ਹੱਕ ਬਣਦਾ ਸੀ ਕਿ ਤਾਂ ਵਾਲੀ ਪਦਵੀ ਤੇ ਹੁੰਦੇ, ਇੱਥੇ ਕਿਸੇ ਹੋਰ ਮਜ਼ਦੂਰ ਦਾ ਪੁੱਤ ਬਹਿੰਦਾ, ਉਹ ਹੋਰਾਂ ਦੀ ਬਾਂਹ ਫੜਦਾ। ਪਰ ਜਿਹੜੀ ਤੁਸੀਂ ਗੱਲ ਕਹੀ ਆ ਕਿ ਅੱਗੇ ਬਾਦਲ ਕੇ ਦੇ ਚੇਲੇ ਚਾਪਟੇ ਬਹਿੰਦੇ ਸੀ, ਪਰ ਬਾਈ ਜੀ ਹੁਣ ਤਾਂ ਆਪਣੇ ਸਿਰ ਤੇ ਹੀ ਲੈ ਕੇ ਉਹਨਾਂ ਦਾ ਚੇਲਾ ਚਾਪਟਾ ਜਾਂ ਸਪਸ਼ਟ ਜਿਹੜਾ ਹੁਣ ਸਰਦਾਰ ਡਿੰਪੀ ਢਿੱਲੋਂ ਨਹੀਂ ਹੈਗੇ ਆ, ਤਾਂ ਉਹ ਬਿਠਾ ਦਿੱਤੇ ਜਾਂਦੇ ਆ, ਤਾਂ ਕਿਤੇ ਨਾ ਕਿਤੇ ਦਿਲ 'ਚ ਤਾਂ ਜਾਂਦੀ ਆ ਬਾਈ ਜੀ, ਭਾਵੇਂ ਆਪਾਂ ਪਾਰਟੀ ਦੇ ਲੱਖ ਆਪਾਂ ਉਹਦੀ ਰੇਖਾ ਇੱਕ ਹੁੰਦੀ ਆ ਪੋਲੀਟੀਕਲ ਪਾਰਟੀਆਂ ਦੀ, ਆਪਾਂ ਵੀ ਉਹਨੂੰ ਕ੍ਰਾਸ ਨਹੀਂ ਕਰ ਸਕਦੇ।
ਮੈਂ ਇੱਕ ਗੱਲ ਕਹਿਣੀ ਚਾਹਣਾ ਕਿ ਹਮੇਸ਼ਾ ਬੰਦੇ ਨੂੰ ਕਦੇ ਆਸ ਨਹੀਂ ਛੱਡਣੀ ਚਾਹੀਦੀ।
ਆਸ ਰੱਖੋ, ਪਰ ਇਹੀ 2015 ਚ ਬਾਈ ਜੀ ਆਪਾਂ ਧਰਨੇ ਲਾਉਂਦੇ ਰਹੇ ਨਾ ਭਗਵੰਤ ਮਾਨ ਸਾਹਿਬ ਦੀ।
ਆਸ
ਮੇਰੇ ਕੋਲ ਕੱਲ ਹੀ ਮੈਂ ਚੈੱਕ ਕੀਤਾ ਪਿੱਛੇ ਜਾ ਕੇ ਪੋਸਟ ਪਈ ਦੀਪ ਬੱਸ ਵਾਲਿਆਂ ਦੀ ਗੁੰਡਾਗਰਦੀ ਆ, ਚੰਨੂ ਪਿੰਡ ਹੋਇਆ ਸੀ, ਮੋਗੇ ਕੋਲੇ ਹੋਇਆ ਸੀ, ਆ ਹੁਣ ਹੀ ਥੋੜੇ ਦਿਨ ਹੋਏ ਕਤਲ ਹੋ ਕੇ ਹਟਿਆ ਜਿਹੜਾ ਮੁੰਡਾ ਅਕਲੀਆ ਦਾ ਵਿਚਾਰਾ ਆ ਗਿਆ ਥੱਲੇ। ਪਰ ਹੁਣ ਕਿਸੇ ਵੀ ਆਪ ਲੀਡਰ ਨੇ ਜਾਂ ਕਿਸੇ ਨੇ ਬੋਲਿਆ ਨਹੀਂ ਬਾਈ ਇਹਦਾ।
ਕਈ ਵਾਰੀ ਨਹੀਂ,
ਜਿਵੇਂ ਪਿਛਲੀ ਵਾਰ ਆਪਣੇ ਪਾਰਟੀ ਦੇ ਪੇਜਾਂ ਤੋਂ ਹੀ ਪੈਂਦਾ ਰਿਹਾ ਵੀ ਚਾਰ ਚਾਰ ਬੱਸਾਂ ਇੱਕੋ ਨੰਬਰ ਦੀਆਂ ਇਹਨਾਂ ਦੀਆਂ ਚੱਲਦੀਆਂ ਸੀ, ਤਾਂ ਉਹਦੇ ਪਤਾ ਨਹੀਂ ਉਹ ਕਿੱਥੇ ਕਿਹੜੇ ਖਵਾੜ 'ਚ ਦਿੱਤੀ, ਆਪਾਂ ਤਾਂ ਵੇਖੀ ਨਹੀਂ।
ਹੁਣ ਚੱਲਦੀ ਦੱਸੋ, ਹੁਣ ਚੱਲਦੀ ਹੈ ਕੋਈ ਦੱਸੋ? ਨਹੀਂ, ਮੈਂ ਤੁਹਾਨੂੰ ਦੱਸਦਾ,
ਮੈਂ ਇੱਕ ਮਿੰਟ ਗੱਲ, ਆਪਾਂ ਕਹਿੰਦੇ ਵੀ ਕਰਪਸ਼ਨ ਵੀ ਘਟ ਗਈ ਜਾਂ ਸਾਰੇ ਇਮਾਨਦਾਰ ਹੋ ਗਏ, ਤਾਂ ਫਿਰ ਦੇ ਸਟੇਟ ਦਾ ਮਾਲੀਆ ਕਿੱਥੇ ਜਾਂਦਾ? ਅੱਜ ਸਾਡੀ ਸਰਕਾਰ ਫਿਰ 10,000 ਕਰੋੜ ਸੈਂਟਰ ਤੋਂ ਕਹਿੰਦੀ ਵੀ ਸਾਡੀ ਜਿਹੜੀ ਕਰਜ਼ੇ ਵਾਲੀ ਲਿਮਟ ਉਹਨੂੰ ਵਧਾ ਦਿਓ, ਉਹ ਮਾਲੀਆ ਕਿੱਥੇ ਗਿਆ? ਵੀ ਉਹਨਾਂ ਨੇ ਬਹੁਤ ਗਲਤ ਕੀਤਾ ਜੀ, ਉਹ ਤਾਂ ਪਤਾ।
ਮੈਂ ਤੁਹਾਨੂੰ ਦੱਸਦਾ, ਮੈਂ ਉਹਦੇ ਲਈ ਬੱਬੂ ਜੀ ਇੱਕ ਮਿੰਟ।
ਪਰ ਮੇਰੇ ਨਾਲ ਇੱਕ ਸਵਾਲ ਹੋਰ ਲੈ ਲਿਓ ਵੀ ਸਰਕਾਰਾਂ ਜ਼ਿੰਮੇਵਾਰ ਹੈਗੀਆਂ, ਪਰ ਜਿਹੜਾ ਤੁਸੀਂ ਇਹ ਵੀ ਆਪਾਂ ਇਹ 10,000 ਕਰੋੜ ਦੀ ਕਹਿੰਦੇ ਆ, ਤਾਂ ਸਰਕਾਰ ਬਣਨ ਤੋਂ ਪਹਿਲਾਂ ਅਰਵਿੰਦ ਜੀ ਨੇ ਕਿਹਾ ਸੀ ਕਿ 20,000 ਰੇਤਾ ਚੋਂ ਫਲਾਨੇ ਚੋਂ ਵੀ 54,000 ਕਰੋੜ ਰੁਪਈਆ ਤਾਂ ਅਸੀਂ ਇਧਰੋਂ ਹੀ ਕਰ ਲਿਆ ਕਰਨਾ, ਉਹ ਪੈਸਾ ਕਿੱਧਰ ਗਿਆ?
ਹਾਂ,
ਤੁਹਾਨੂੰ ਯਾਦ ਹੋਣਾ ਜਦੋਂ ਆਪਾਂ ਪਹਿਲੀ ਵਾਰ ਦਿੱਲੀ ਜਾਂਦੇ ਹੁੰਦੇ ਸੀ ਪ੍ਰਚਾਰ ਕਰਨ, ਪਹਿਲੀ ਸਰਕਾਰ ਬਣੀ ਹੈ ਨਾ, ਥੋੜੀਆਂ ਸੀਟਾਂ ਆਈਆਂ ਸੀ, ਕਾਂਗਰਸ ਨਾਲ ਗੱਠਜੋੜ ਹੋਇਆ, ਤਾਂ ਸਰਕਾਰ ਡੇਗੀ ਕਿਉਂ ਗਈ?
28 ਸੀਟਾਂ ਵਾਲੀ ਸਰਕਾਰ ਉਦੋਂ ਆਪਾਂ ਇਕੱਠੇ ਹੀ ਸੀ।
ਹਾਂ, ਸਰਕਾਰ ਡੇਗੀ ਕਿਉਂ ਗਈ ਸੀ ਕਿ ਕਾਂਗਰਸ ਮੰਨਦੀ ਨਹੀਂ ਸੀ ਲੋਕਪਾਲ ਦੇ ਲਈ। ਠੀਕ ਆ, ਜਿਹੜੇ ਮੰਨ ਲਓ ਦੇਸ਼ ਦਾ ਸੁਧਾਰ ਤਾਂ ਪ੍ਰਧਾਨ ਮੰਤਰੀ ਬਣ ਕੇ ਹੋਣਾ, ਪਰ ਲੋਕਪਾਲ ਮੁੱਖ ਮੰਤਰੀ ਦੇ ਹੱਥ ਹੁੰਦਾ ਤੇ ਕਾਂਗਰਸ ਸਪੋਰਟ ਨਹੀਂ ਕਰਦੀ ਸੀ। ਇਹਨਾਂ ਨੇ ਇਹ ਕਹਿ ਕੇ ਆਪਦੀ ਸਰਕਾਰ ਉਹਨਾਂ ਤੋਂ ਹਮਾਇਤ ਉਹਨਾਂ ਦੀ ਵਾਪਸ ਕਰਕੇ ਆਪਦੀ ਸਰਕਾਰ ਡੇਗ ਲਈ, ਰੀ ਇਲੈਕਸ਼ਨ ਹੋਇਆ, ਬਹੁਮਤ ਚ ਆ ਗਏ, ਉਦੋਂ ਬਾਅਦ ਫੇਰ ਸਰਕਾਰ ਬਣੀ, ਉਦੋਂ ਬਾਅਦ ਪੰਜਾਬ 'ਚ ਵੀ ਬਣ ਗਈ, ਪਰ ਲੋਕਪਾਲ ਤਾਂ ਗਵਾਚ ਹੀ ਗਿਆ ਬਾਈ ਜੀ।
ਆਪਾਂ ਸਾਰੇ ਹੀ ਸੀ ਉਦੋਂ, ਜਦੋਂ ਆਪਾਂ 14 ਤੋਂ ਲੈ ਕੇ ਜਦੋਂ ਆਪਾਂ 17 ਤਾਈਂ, ਚਲੋ 17 ਚ ਤੁਸੀਂ ਥੋੜਾ ਜਿਹਾ ਉਹ ਹੋ ਗਏ, ਪਰ
17 ਚ ਬਾਈ ਡੀਮੋਰਲਾਈਜ਼ ਨਹੀਂ ਹੋਏ, ਜ਼ਿੰਦਗੀ 'ਚ ਹੁਣ ਤੱਕ ਡਿੱਗ ਡਿੱਗ ਹੀ ਖੜੇ ਹੁੰਦੇ ਰਹੇ ਆ, ਪਰ ਉਦੋਂ ਵੀ ਗੁਰਪ੍ਰੀਤ ਭੱਟੀ ਵਰਗੇ ਤੇ ਹੋਰ ਉਹ ਕਿੱਧਰ ਗਏ ਹੁਣ?
ਹਾਂ
ਅੰਗੁਰਾਲ ਵਰਗਿਆਂ ਦਾ ਅਸੀਂ ਵਿਰੋਧ ਕੀਤਾ, ਜਦੋਂ ਹੁਣ ਟਿਕਟਾਂ ਦਿੱਤੀਆਂ, ਕਿੱਧਰ ਗਏ ਅੰਗੁਰਾਲ ਵਰਗੇ? ਅਸੀਂ ਵੀ ਆਪਦੀ ਥਾਂ ਸਹੀ ਸੀਗੇ ਵੀ ਉਹ ਬੰਦੇ ਜਿਨ੍ਹਾਂ ਤੋਂ ਅਸੀਂ ਦੁਖੀ ਹੋ ਕੇ ਇੱਧਰ ਆਏ ਸੀ, ਮਨਪ੍ਰੀਤ ਬਾਦਲ ਨੂੰ ਵੀ ਇਹ ਤਾਂ ਲੈਣ ਲੱਗੇ ਸੀ, ਛੋਟੇਪੁਰ ਸਾਹਿਬ ਦਾ ਤਾਂ ਕੰਮ ਹੀ ਸੀ ਵੀ ਸਰੋਪਾ ਜਿਹੜਾ ਮਿਲ ਗਿਆ ਆ ਬਾਦਲਾਂ ਦੇ ਖਾਸਮ ਖਾਸ ਇੱਥੋਂ ਜਥੇਦਾਰ ਗੁਰਪਾਲ ਸਿੰਘ ਗੋਰੇ ਵਰਗੇ, ਉਹਨੇ ਸਰੋਪਾ ਪਾਤਾ, ਬਾਅਦ ਚ ਵਾਪਸ ਕਰਾਇਆ, ਇਸ ਕਰਕੇ ਪਿੱਛੇ ਹਟੇ ਸੀ। ਹੋਰ ਹਾਰ ਜਿੱਤ ਤਾਂ ਜ਼ਿੰਦਗੀ ਦਾ ਇੱਕ ਹਿੱਸਾ, ਬੰਦਾ ਨਿੱਤ ਹਾਰਦਾ ਨਿੱਤ ਜਿੱਤਦਾ।
ਨਹੀਂ, ਇਹ ਗੱਲ ਮੈਂ ਤੁਹਾਡੀ ਗੱਲ ਬੱਬੂ ਬਿਲਕੁਲ ਸਹਿਮਤ ਹਾਂ। ਮੈਂ ਵੱਡਾ ਦਿਲ ਕਰਕੇ ਕਹਿੰਦਾ ਇਹ ਗੱਲ, ਮੈਂ ਕਹਿੰਦਾ ਚਾਹੇ ਕੱਲ ਨੂੰ ਰਾਜੇ ਵੜਿੰਗ ਨੂੰ ਵੀ ਪਾਰਟੀ ਲੈ ਲੇ, ਮੈਂ ਤਾਂ ਵੀ ਪਾਰਟੀ ਦੇ ਨਾਲ ਹੈ। ਡਿੰਪੀ ਢਿੱਲੋਂ ਨੂੰ ਲਿਆ, ਮੈਂ ਤਾਂ ਵੀ ਪਾਰਟੀ ਦੇ ਨਾਲ ਹੈ। ਜੇ ਕੱਲ ਨੂੰ ਸੁਖਬੀਰ ਬਾਦਲ ਵੀ ਪਾਰਟੀ ਚ, ਮੈਂ ਤਾਂ ਵੀ ਪਾਰਟੀ ਦੇ ਨਾਲ। ਲੈਣਾ ਕਿਹਨੂੰ ਹੈ, ਨਾ ਲੈਣਾ ਕਿਹਨੂੰ ਹੈ, ਇਹ ਪਾਰਟੀ ਦਾ ਫੈਸਲਾ ਹੈ, ਇਹ ਸਾਡੀ ਹਾਈ ਕਮਾਂਡ ਦਾ ਫੈਸਲਾ ਹੈ। ਜਿਹਦੇ ਹਾਈ ਕਮਾਂਡ ਗਲ 'ਚ ਹਾਰ ਪਾਊਗੀ, ਅਸੀਂ ਇਹਨੂੰ ਪਾਰਟੀ 'ਚ ਲੈਣਾ ਹੈ, ਅਸੀਂ ਉਹਦੇ ਨਾਲ ਹੈ।
ਹੁਣੇ ਤਾਂ ਆਪਾਂ ਕਹਿ ਰਹੇ ਸੀ ਬਈ ਲੋਕਾਂ ਦੀ ਪੁੱਗੀ, ਗਿੱਦੜਬਾਹੇ ਦੇ ਲੋਕ ਨਹੀਂ ਚਾਹੁੰਦੇ ਸੀ, ਜਿਹੜੇ ਆਪ ਦੇ ਵਲੰਟੀਅਰ ਸੀ, ਜਿਹੜੇ ਦਰੀਆਂ ਚੱਕਣ ਵਾਲੇ ਸੀ, ਉਹ ਚਾਹੁੰਦੇ ਸੀ ਸੁਖਜਿੰਦਰ ਕੌਣੀ ਅੱਗੇ ਆਵੇ। ਮੈਂ ਸਪਸ਼ਟ ਕਹਿ ਦਿੰਦਾ, ਕਿਉਂਕਿ ਪਿਛਲੇ ਇਲੈਕਸ਼ਨ 'ਚ ਵੀ ਮੈਂ ਇਹ ਹਲਕਾ ਸਪੈਸ਼ਲ ਕਵਰ ਕੀਤਾ ਸੀ, ਕਿਉਂਕਿ ਨੈਕ ਟੂ ਨੈਕ ਫਾਈਟ ਸੀ ਰਾਜਾ ਤੇ ਡਿੰਪੀ ਦੀ। ਬਾਈ ਜੀ, ਇੱਕ ਤਾਂ ਆਪਾਂ ਰੇਤ ਵਾਲੀ ਗੱਲ ਕੀਤੀ ਸੀ, ਮੈਂ ਤੁਹਾਨੂੰ ਜਾਣਕਾਰੀ ਇੱਕ ਤੁਹਾਨੂੰ WhatsApp ਵੀ ਭੇਜ ਦੂੰਗਾ। ਇੱਕ ਹਲਕੇ 'ਚ ਹੋ ਰਹੀ ਸੀ ਮਾਈਨਿੰਗ, ਉਹਦੀ ਵੀਡੀਓ ਪਾਈ ਸੀ, ਉਹ ਮੈਂ ਤੁਹਾਨੂੰ ਭੇਜ ਦੂੰਗਾ, ਉਹ ਤੁਸੀਂ ਮੁੱਖ ਮੰਤਰੀ ਸਾਹਿਬ ਨੂੰ ਭੇਜ ਦਿਓ। ਦੂਜਾ, ਤੁਸੀਂ ਕਹਿੰਦੇ ਹੋ ਹਰ ਵੀਡੀਓ ਦੇ ਵਿੱਚ ਕਿ ਪਾਰਟੀ ਦੀ ਵਿਚਾਰਧਾਰਾ ਨਾਲ ਖੜਾ। ਪਾਰਟੀ ਦੀ ਵਿਚਾਰਧਾਰਾ ਸੀਗੀ ਸਵਰਾਜ, ਜਿਹੜੀ ਕਿਤਾਬ ਪੜ੍ਹ ਕੇ ਬਹੁਤ ਬੰਦੇ ਜੁੜੇ ਸੀ, ਤੇ ਜਦੋਂ ਕਿਤਾਬ ਨੂੰ ਤਾਂ ਉਹਨੂੰ ਸਵਰਾਜ ਨੂੰ ਤਾਂ ਬਾਅਦ ਚ ਟਰੈਕਟਰ ਬਣਾਤਾ, ਪਤਾ ਨਹੀਂ ਕੀ ਕੁਛ ਹੋ ਗਿਆ, ਉਹਦਾ ਪਤਾ ਹੀ ਨਹੀਂ ਕਿੱਥੇ ਗਈ, ਸਵਰਾਜ ਦਾ ਤਾਂ ਕੋਈ ਨਾਂ ਹੀ ਨਹੀਂ ਲੈਂਦਾ, ਵਿਚਾਰਧਾਰਾ ਕਿਹੜੀ ਰਹਿ ਗਈ। ਤੇ ਲਾਸਟ ਕੁਐਸਚਨ ਦੂਜਾ ਹੋਊਗਾ ਕਿ ਆਪਾਂ ਹਰੇਕ ਬੰਦਾ ਕਹਿੰਦਾ ਮੈਂ ਪਾਰਟੀ ਨਾਲ, ਅਕਾਲੀ ਕਾਂਗਰਸੀ ਵੀ ਕਹਿੰਦੇ ਹੁੰਦੇ ਸੀ ਇਹ ਮੇਰੀ ਮਾਂ ਪਾਰਟੀ ਆ, ਜਿਹੜੇ ਲੋਕ ਆ ਉਹ ਕਹਿਣਗੇ ਲੀਡਰ ਦੇਵਾਂਗੇ ਤੇ ਪਹਿਰਾ ਤੇਰੀ ਸੋਚ ਤੇ, ਹਾਲਾਂਕਿ ਲੀਡਰ ਨੂੰ ਕਹਿਣਾ ਚਾਹੀਦਾ ਕਿ ਅਸੀਂ ਲੋਕਾਂ ਦੀ ਸੋਚ ਤੇ ਪਹਿਰਾ ਦੇਵਾਂਗੇ ਨਾ, ਜਿਨ੍ਹਾਂ ਨੇ ਸਾਨੂੰ ਚੁਣਿਆ।
ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਹੁਣ ਇਹ ਕਿਉਂ ਨਹੀਂ ਕੋਈ ਕਹਿੰਦਾ ਕਿ ਮੈਂ ਪੰਜਾਬ ਨਾਲ ਆ, ਪਾਰਟੀ ਨਾਲ ਕਿਉਂ ਕਹਿੰਦੇ ਆ? ਕਿਤੇ ਨਾ ਕਿਤੇ ਲੋਕਾਂ ਦਾ ਨਿੱਜ ਹੁੰਦਾ ਜਾਂ ਕੀ ਕੀ ਗੱਲ ਹੁੰਦੀ?
ਜਦੋਂ ਅਕਾਲੀ ਦਲ ਦੀ ਸਰਕਾਰ ਸੀ ਤਾਂ ਬਾਦਲ ਪਿੰਡ ਦੇ ਉਰਲੇ ਪਾਸੇ ਹੀ ਬੈਰੀਕੇਡ ਲਾਏ ਸੀ, ਬਾਦਲ ਪਿੰਡ 'ਚ ਐਂਟਰ ਨਹੀਂ ਹੋ ਸਕਦਾ ਕੋਈ ਬੰਦਾ ਆਪਣੇ ਜਗ੍ਹਾ ਤਾਂ ਖਾਸ ਤੌਰ ਤੇ ਜਿਹੜਾ ਨਹੀਂ।
ਹੁਣ ਉਹ ਤਾਂ ਸੰਗਰੂਰ ਵੀ ਲਾਤੇ ਜੀ ਬੈਰੀਕੇਡ ਜੇ ਤਾਂ,
ਮੈਂ ਤੁਹਾਨੂੰ ਇੱਕ ਗੱਲ ਹੋਰ
ਜਿਹੜਾ ਲੋਕਪਾਲ ਵਾਲਾ ਜਾਂ ਕਰਪਸ਼ਨ ਵਾਲਾ ਹੈਗਾ। ਹੁਣ ਆਪਣੇ ਇੱਕ MLA ਫੜਿਆ ਬਠਿੰਡੇ ਵਾਲਾ, ਵਿਜੇ ਸਿੰਗਲਾ ਵਾਲਾ ਹੋ ਗਿਆ, ਫਿਰ ਸਰਾਰੀ ਸਾਹਿਬ ਵਾਲਾ ਰੌਲਾ ਪਿਆ, ਫਿਰ ਉਹ ਤੋਂ ਬਾਅਦ ਕਿੰਨੇ ਮੰਤਰੀਆਂ ਦੇ ਪੈ ਗਏ, ਕਟਾਰੂ ਚੱਕ ਜੀ ਦਾ ਹੋ ਗਿਆ, ਪਠਾਨ ਮਾਜਰਾ MLA ਸਾਹਿਬ ਦਾ, ਕਿੰਨਿਆਂ ਦਾ ਹੋ ਗਿਆ। ਪਰ ਜਿਹੜੇ ਲੋਕ ਆ ਨਾ ਉਹ ਕਿਉਂਕਿ ਉਹ ਤਾਂ ਹੁਣ ਸਰਕਾਰੀ ਸਮਾਗਮਾਂ ਦਾ ਫੇਰ ਹਿੱਸਾ ਹੁੰਦੇ ਆ, ਰਤਨਕੋਟ ਫੱਟਾ, ਘੱਟੋ ਘੱਟ ਕੋਰਟ ਦਾ ਵਰਡਿਕਟ, ਉਹਦਾ ਫੈਸਲਾ ਆਉਣ ਤੱਕ ਤਾਂ ਉਹਨਾਂ ਨੂੰ ਸਰਕਾਰੀ ਸਮਾਗਮਾਂ ਤੋਂ ਦੂਰ ਰੱਖਿਆ ਜਾਣਾ ਚਾਹੀਦਾ ਸੀ। ਤੇ ਜਿਹੜੇ ਮਾਨਸਾ ਵਾਲੇ ਸਿੰਗਲਾ ਸਾਹਿਬ, ਤੇ ਇਸ ਕਰਕੇ ਇਹਦੇ ਤੇ ਜਵਾਬ ਤੁਸੀਂ ਦੇਣਾ ਤੁਹਾਡੀ ਇੱਛਾ, ਪਰ ਮੈਂ ਤੁਹਾਨੂੰ ਸੁਨੇਹਾ ਦੇਣਾ ਚਾਹੂੰਗਾ ਕਿ ਲੋਕਾਂ ਦੇ ਵਿੱਚ ਬਹੁਤ ਗਲਤ ਮੈਸੇਜ ਗਿਆ ਇਹ ਲੋਕ ਇਹਦੇ ਤੇ ਬਹੁਤ ਇਤਰਾਜ਼ ਕਰਦੇ ਆ ਵੀ ਕਿਉਂਕਿ ਆਪਣੇ ਪੰਜਾਬ ਦੇ ਲੋਕ ਥੋੜਾ ਜਿਹਾ ਤੁਹਾਨੂੰ ਪਤਾ ਇੱਕ ਅਣਖ ਵੀ ਕੋਈ ਚੀਜ਼ ਹੁੰਦੀ ਆ ਕਿ ਇਹੋ ਜਿਹੇ ਕਿਰਦਾਰ ਵਾਲਾ ਸਾਡੀ ਅਗਵਾਈ ਨਾ ਕਰੇ।
ਨਹੀਂ, ਮੈਂ ਇੱਕ ਚੀਜ਼ ਤੁਹਾਨੂੰ,
ਆਪਾਂ ਗੱਲ ਕਰਦੇ ਸੀ ਕਿ ਲੋਕ ਵੱਡੇ ਹੁੰਦੇ ਆ, ਪਰ ਤੁਸੀਂ ਫਿਰ ਅਖੀਰ ਤੇ ਲੈ ਕੇ ਕਿ ਪਾਰਟੀ ਵਿਚਾਰਧਾਰਾ ਵੱਡੀ ਹੁੰਦੀ। ਚਲੋ ਹੋਰ ਗੱਲ ਛੱਡਦੇ ਆਪਾਂ। ਲਾਸਟ ਮੈਂ ਹੀ ਦੱਸ ਦੇਣਾ ਕਿ ਜਦੋਂ ਕੋਟ ਫਤਿਹ ਨੂੰ ਟਿਕਟ ਮਿਲੀ, ਮੈਂ ਉਦੋਂ ਹੀ ਵੀਡੀਓ ਕੀਤੀ ਸੀ ਕਿ ਇਹਨਾਂ ਨੂੰ ਸੁਖਬੀਰ ਨੇ ਕੱਢਿਆ ਕਰਪਟ ਕਹਿ ਕੇ। ਹੁਣ ਆਪਾਂ ਸੁਖਬੀਰ ਨੂੰ ਕਰਪਟ ਕਹਿੰਦੇ ਸੀ, ਜਿਹੜਾ ਬੰਦਾ ਸੁਖਬੀਰ ਦੀ ਨਿਗਾਹ ਦੇ ਵਿੱਚ ਕਰਪਟ ਆ ਉਹ ਇਮਾਨਦਾਰ ਕਿਵੇਂ ਹੋ ਸਕਦਾ? ਅਸੀਂ ਵੀ ਵੇਟ ਕਰਦੇ ਸੀ ਤੁਸੀਂ।
ਇਹ ਸਬੂਤ ਆ ਜਿਹੜਾ ਇਹ ਭਰਾ ਹੋਣ ਦਾ ਉਹ ਹੁੰਦਾ।
ਬਿਲਕੁਲ ਪਿਆਰ ਇਵੇਂ ਰਹੂਗਾ ਬਾਈ, ਪਰ ਜਿਹੜੇ ਸਵਾਲ ਆ ਨਾ ਉਹ ਜਿਹੜਾ ਮੇਰਾ ਕਿੱਤਾ ਉਹ ਮੈਨੂੰ ਉਹਦੇ ਪ੍ਰਤੀ ਇਮਾਨਦਾਰ ਰਹਿਣਾ ਚਾਹੀਦਾ, ਤੇ ਜਿਹੜਾ ਤੁਹਾਡਾ ਫੀਲਡ ਆ ਉਹਦੇ ਪ੍ਰਤੀ ਮਹਾਰਾਜ ਤੁਹਾਨੂੰ ਇਮਾਨਦਾਰੀ ਦਾ ਬਲ ਬਖਸ਼ੇ।
ਬਿਲਕੁਲ,
ਤੇ ਵਾਹਿਗੁਰੂ।
thank you ਜੀ, ਧੰਨਵਾਦ ਜੀ।